ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਜਾ ਰਹੇ ਹਾਂ ਅੱਜ gurudwara nabha sahib, ਜੋ ਕਿ zirakpur ਦੇ ਵਿੱਚ ਅਤੇ ਪਟਿਆਲਾ ਰੋਡ ਦੇ ਉੱਤੇ ਸਥਿਤ ਹਨ। ਇਹ ਆਪਣੇ ਦੋ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਨੇ। ਅੱਗੇ ਤੁਹਾਨੂੰ ਸਾਰਾ ਇਤਿਹਾਸ ਦੱਸਾਂਗੇ ਤੇ ਸਟੋਰੀ ਪੂਰੀ ਦੱਸਾਂਗੇ ਜੀ ਆਪਾਂ। ਤੇ ਲੋਹਗੜ੍ਹ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ ਰਹਿ ਜਾਂਦੇ ਨੇ ਇਹਨਾਂ ਦੇ। ਤੇ ਚਲੋ ਜੀ, ਕਰਦੇ ਹਾਂ ਦਰਸ਼ਨ ਆਪਾਂ ਗੁਰੂ ਸਾਹਿਬ ਦੇ।
ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ, ਪਰਤ ਤਾਹੇ ਜਮ ਫੰਦ, ਪਰਤ ਤਾਹੇ ਜਮ ਫੰਦ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ।
ਹਾਂਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ gurudwara nabha sahib. ਅਤੇ ਤੁਹਾਨੂੰ ਸਭ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰੋ। ਅਤੇ ਹਾਂਜੀ, ਹੁਣ ਆਪਾਂ ਹੁੰਦੇ ਹਾਂ ਜੀ ਅੱਜ ਦੇ ਜੋ ਨਾਭਾ ਸਾਹਿਬ ਜੀ ਦੇ ਆਪਣੇ ਗੁਰੂ ਸਾਹਿਬ ਜੀ ਦੇ ਇਤਿਹਾਸ ਨੇ ਗੁਰਦੁਆਰਾ ਸਾਹਿਬ ਦੇ, ਆਪਾਂ ਉਹਨਾਂ ਤੋਂ ਜਾਣੂ ਹੁੰਦੇ ਹਾਂ। ਇਤਿਹਾਸ ਹੈ ਜੀ, ਜਿਸ ਸਮੇਂ ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਦਿੱਲੀ ਸੀਸ ਦਿੱਤਾ, ਜਿਸ ਸਮੇਂ ਗੁਰੂ ਸਾਹਿਬ ਨੇ ਹਿੰਦ ਦੀ ਚਾਦਰ ਆਪਣੇ ਗੁਰੂ ਸਾਹਿਬ, ਤਾਂ ਉਸ ਸਮੇਂ ਅਕਾਲ ਪੁਰਖ ਦੇ ਹੁਕਮ ਅਨੁਸਾਰ ਤੇਜ਼ ਹਨੇਰੀ ਤੂਫਾਨ ਚੱਲਿਆ। ਜਿਸ ਸਮੇਂ ਫਿਰ Bhai jaita ਜੀ ਨੂੰ ਜੋ ਇੱਕ ਡਿਊਟੀ ਲੱਗੀ ਉਹਨਾਂ ਦੀ ਕਿ ਤੁਸੀਂ ਸੀਸ ਨੂੰ ਅਨੰਦਪੁਰ ਸਾਹਿਬ ਪਹੁੰਚਾਉਣਾ, ਤਾਂ ਉਸ ਹਨੇਰੀ ਤੂਫਾਨ ਦੇ ਵਿੱਚ ਹੀ ਉਹਨਾਂ ਨੂੰ ਮੌਕਾ ਮਿਲਿਆ ਕਿ ਉਹ ਲੁਕਾ ਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਅਨੰਦਪੁਰ ਸਾਹਿਬ। ਉਹਨਾਂ ਨੇ ਜਦੋਂ ਭੇਜਿਆ ਤਾਂ ਉਹਨਾਂ ਦੀ ਤਿੰਨ ਜਗ੍ਹਾ ਦੇ ਉੱਤੇ, ਕਿਉਂਕਿ ਉਹ ਪੈਦਲ ਆ ਰਹੇ ਸੀ, ਤਾਂ ਉਹਨਾਂ ਦੀ ਤਿੰਨ ਜਗ੍ਹਾ ਦੇ ਉੱਤੇ ਰਿਹਾਇਸ਼ ਹੋਈ ਸੀ। ਇੱਕ ਹਰਿਆਣੇ ਦੇ ਵਿੱਚ ਨੇਗੇ ਜਗ੍ਹਾ ਉੱਥੇ, ਅਤੇ ਸੈਕਿੰਡ ਨੰਬਰ 'ਤੇ ਅੰਬਾਲੇ ਸੀ ਅਤੇ Sheesh ganj ਗੁਰਦੁਆਰਾ ਸਾਹਿਬ ਵੀ ਨੇ, ਅਤੇ ਥਰਡ ਨੰਬਰ ਦੇ ਉੱਤੇ ਇੱਥੇ ਹੋਈ ਸੀ ਜੀ ਆਪਣੇ nabha sahib ਗੁਰਦੁਆਰਾ ਸਾਹਿਬ ਦੇ। ਹਾਂਜੀ, ਹਰ ਆਨੰਦ ਕੌਰ ਖਾਲਸਾ ਜੀ ਵੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਕੋਟਨ ਕਟਾਨ ਵਾਰ ਪ੍ਰਣਾਮ ਕਰਨ ਆਏ ਨੇ, ਨਮਸਕਾਰ ਕਰਨ ਆਏ ਨੇ। ਅਤੇ ਆਪਾਂ ਨੂੰ ਤੁਹਾਨੂੰ ਦੱਸੀਏ ਕਿ ਹਰ ਆਨੰਦ ਕੌਰ ਖਾਲਸਾ ਜੀ ਦੀ ਬਖਸ਼ਿਸ਼ ਵੀ ਗੁਰੂ ਸਾਹਿਬ ਵੱਲੋਂ ਹੀ ਹੋਈ ਹੈ ਇਸੇ ਹੀ ਅਸਥਾਨ ਤੋਂ। ਅਤੇ ਬਾਕੀ ਤੁਹਾਨੂੰ ਸਾਰੀ ਸਟੋਰੀ ਆਪਣੀ ਅਗਲੀ ਵੀਡੀਓ ਦੇ ਵਿੱਚ ਦੱਸਦੇ ਹਾਂ ਜੀ।
ਸਤਿਨਾਮ ਸ਼੍ਰੀ ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਸ਼੍ਰੀ ਤੇਗ ਬਹਾਦਰ ਜੀ ਮਹਾਰਾਜ ਜੀ।
ਅਤੇ ਉੱਥੇ ਫਿਰ ਗੁਰੂ ਸਾਹਿਬ ਦਾ ਸੀਸ ਜੋ ਰੱਖਣਾ ਸੀਗਾ, ਤਾਂ ਫਿਰ Bhai jaita ਜੀ ਤਾਂ Bhai jaita ਜੀ ਦਰਗਾਹੀ ਪੀਰ ਸ਼ਾਹ ਫਕੀਰ ਜੀ ਨੂੰ ਮਿਲੇ। ਤਾਂ ਦਰਗਾਹੀ ਪੀਰ ਸ਼ਾਹ ਫਕੀਰ ਜੀ ਜੀ ਜੋ ਸੀਗੇ, ਉਹ ਆਪਣੇ ਗੁਰੂ ਸਾਹਿਬ ਦੇ ਕਾਫੀ ਮੁਰੀਦ ਸਨ। ਤਾਂ ਉਹਨਾਂ ਨੇ ਜਦੋਂ ਆਪਣੇ ਗੱਲਾਂ ਕੀਤੀਆਂ ਗੁਰੂ ਸਾਹਿਬ ਦੇ ਲਈ, ਉਹਨਾਂ ਨੇ ਦੱਸਿਆ ਕਿ ਮੈਂ ਉਹਨਾਂ ਦੇ ਦਰਸ਼ਨਾਂ ਲਈ ਬਹੁਤ ਪਿਆਸਾ, ਮੈਂ ਬਹੁਤ ਟਾਈਮ ਤੋਂ ਉਡੀਕ ਕਰ ਰਿਹਾ। ਤਾਂ Bhai jaita ਜੀ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਿਨ੍ਹਾਂ ਦੀ ਉਡੀਕ ਕਰ ਰਹੇ ਹੋ ਅਤੇ ਉਹਨਾਂ ਦੇ ਸੀਸ ਮੇਰੇ ਕੋਲ ਨੇ, ਉਹ ਆਹ ਸੀਗੇ। ਤਾਂ ਉਹਨਾਂ ਦੇ ਜੋ ਦਰਗਾਹੀ ਸ਼ਾਹ ਫਕੀਰ ਜੀ ਸੀ, ਉਹਨਾਂ ਨੇ ਆਪਣੀਆਂ ਅੱਖਾਂ ਭਰੀਆਂ ਅਤੇ ਉਹਨਾਂ ਨੇ ਕਿਹਾ ਕਿ ਮੈਨੂੰ ਗੁਰੂ ਸਾਹਿਬ ਮਿਲੇ। ਫਿਰ ਉਹਨਾਂ ਨੇ Bhai jaita ਜੀ ਨੂੰ ਆਖਿਆ ਕਿ ਤੁਸੀਂ ਪੂਰੇ ਦਿਨ ਦੇ ਥੱਕੇ ਹੋਏ ਹੋ, ਤੁਸੀਂ ਪੂਰਾ ਸਫ਼ਰ ਦੇ ਵਿੱਚੋਂ ਆਏ ਹੋ, ਤਾਂ ਤੁਸੀਂ ਇਸ਼ਨਾਨ ਪਾਣੀ ਕਰਕੇ ਪ੍ਰਸ਼ਾਦਾ ਪਾਣੀ ਛਕੋ ਅਤੇ ਤੁਸੀਂ ਰੈਸਟ ਕਰ ਲਓ, ਆਰਾਮ ਕਰੋ ਤੁਸੀਂ, ਅਤੇ ਫਿਰ ਵੀ ਜੋ ਸੀਸ ਦੀ ਸੇਵਾ ਉਹ ਮੈਨੂੰ ਦਿਓ ਤੁਸੀਂ। ਤਾਂ ਫਿਰ ਉਹਨਾਂ ਨੇ ਦਰਗਾਹੀ ਸ਼ਾਹ ਫਕੀਰ ਜੀ ਨੇ ਇੱਕ ਮਿੱਟੀ ਦਾ ਉੱਚਾ ਥੜਾ ਬਣਾਇਆ। ਉਸ ਉੱਚੇ ਥੜੇ ਦੇ ਉੱਤੇ ਉਹਨਾਂ ਨੇ ਗੁਰੂ ਸਾਹਿਬ ਦੇ ਸੀਸ ਨੂੰ ਰੱਖਿਆ ਅਤੇ ਸਾਰੀ ਰਾਤ ਉਹਨਾਂ ਨੇ ਚੌਰ ਸਾਹਿਬ ਕੀਤੇ ਅਤੇ ਆਪਣੀਆਂ ਅੱਖਾਂ ਨਾਲ ਨਾਲੇ ਤਾਂ ਗੁਰੂ ਸਾਹਿਬ ਨੂੰ ਨਿਹਾਰਦੇ ਰਹੇ ਅਤੇ ਨਾਲੇ ਉਹਨਾਂ ਦੀ ਸੇਵਾ 'ਚ ਲੱਗੇ ਰਹੇ।
ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰ। ਲਾਲ ਸੀਤਾ ਮਾਤੋ ਕੀਓ ਹਮਰਾ ਤੁਸ਼ੇ ਕਰੇ। ਬਲੀਆਂ ਸਾਧ ਰਾਮ ਬਾਪੂ ਸਭ ਸੀਤਾ ਤਉ ਭੈ ਗਾਵੇ ਧਰਤੀ ਵੀ
ਤਾਂ ਦੂਸਰੇ ਦਿਨ ਫਿਰ Bhai jaita ਜੀ ਉੱਠੇ, ਉਹਨਾਂ ਨੇ ਇਸ਼ਨਾਨ ਪਾਣੀ ਕੀਤਾ, ਪ੍ਰਸ਼ਾਦਾ ਪਾਣੀ ਛਕਿਆ ਅਤੇ ਫਿਰ ਉਹਨਾਂ ਨੇ ਉੱਥੋਂ ਗੁਰੂ ਸਾਹਿਬ ਦੇ ਸੀਸ ਲਏ ਅਤੇ ਚਾਲੇ ਪਾਏ ਅਨੰਦਪੁਰ ਸਾਹਿਬ ਨੂੰ।
ਦੇਖੋ ਸਤਿਗੁਰੂ and smile.
ਜਿਸ ਟਾਈਮ 'ਤੇ ਚਾਲੇ ਪਾਣੇ ਸੀ ਤਾਂ ਉਸ ਟਾਈਮ ਦਰਗਾਹੀ ਸ਼ਾਹ ਫਕੀਰ ਜੀ ਨੇ ਇਹ ਗੱਲ ਆਖੀ ਸੀ ਕਿ ਮੇਰੀ ਉਮਰ ਕਾਫੀ ਵਡੇਰੀ ਹੋ ਚੁੱਕੀ ਹੈ, ਮੇਰੀ ਦੋ ਸੌ ਚਾਲੀ ਸਾਲ ਦੀ ਉਮਰ ਹੋ ਚੁੱਕੀ ਹੈ ਅਤੇ ਮੈਂ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਅਤੇ ਮੇਰੀ ਇੰਨੀ ਉਹ ਹੈ ਨਹੀਂ ਮੇਰੇ ਸਰੀਰ ਦੇ ਵਿੱਚ ਹਿੰਮਤ ਕਿ ਮੈਂ ਅਨੰਦਪੁਰ ਸਾਹਿਬ ਜਾ ਸਕਾਂ।
Waheguru ji.
ਤਾਂ ਫਿਰ ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਮੇਰਾ ਸੁਨੇਹਾ ਗੁਰੂ ਸਾਹਿਬ ਤੱਕ ਪਹੁੰਚਾ ਦੇਵੋ। ਤਾਂ ਫਿਰ Bhai jaita ਜੀ ਜਦੋਂ ਗੁਰੂ ਸਾਹਿਬ ਕੋਲ ਗਏ ਤਾਂ ਜਾ ਕੇ ਸੀਸ ਉਹਨਾਂ ਨੂੰ ਦਿੱਤਾ ਅਤੇ ਫਿਰ ਉਹਨਾਂ ਨੇ ਦੱਸਿਆ ਸੀਗਾ ਕਿ ਦਾ ਮੈਂ ਜਿੱਥੇ ਰੁਕਿਆ ਉੱਥੇ ਦਰਗਾਹੀ ਸ਼ਾਹ ਫਕੀਰ ਦੀ ਹੈਗੀ ਹੈਗੀ ਜਗ੍ਹਾ ਅਤੇ ਉਹਨਾਂ ਨੂੰ ਉਹ ਤੁਹਾਡੇ ਦਰਸ਼ਨਾਂ ਲਈ ਪਿਆਸੇ ਹਨ।
ਫਿਰ ਗੁਰੂ ਸਾਹਿਬ ਨੇ ਕਿਹਾ ਸੀ ਕਿ ਜਦੋਂ ਵੀ ਉੱਧਰ ਨੂੰ ਕਦੀ ਆਪਣਾ ਜਿੱਦਾਂ ਵੀ ਮੈਂ ਜਾ ਰਹੇ ਆਂਗੇ ਅਸੀਂ, ਤਾਂ ਉਸ ਟਾਈਮ 'ਤੇ ਮੈਨੂੰ ਜ਼ਰੂਰ ਯਾਦ ਕਰਾਇਓ ਜਿਸ ਟਾਈਮ 'ਤੇ ਉੱਧਰ ਨੂੰ ਜਾਣਾ ਹੋਵੇ। ਅਤੇ ਫਿਰ ਗੁਰੂ ਸਾਹਿਬ ਆਏ ਸੀਗੇ ਆਪਣੇ ਇੱਥੇ ਨਾਭਾ ਸਾ ਸੋਰੀ ਢਕੋਲੀ ਪਿੰਡ ਹੈ, ਉੱਥੇ ਆਏ ਸੀਗੇ। zirakpur ਉਹ ਪੈ ਜਾਂਦਾ ਆਪਣੇ ਪੰਚਕੂਲਾ ਦੇ ਵਿੱਚ ਪੈ ਜਾਂਦਾ ਜੀ ਉਹ ਢਕੋਲੀ, ਅਤੇ ਉੱਥੇ ਬਾਲੀ ਸਾਹਿਬ ਗੁਰਦੁਆਰਾ ਸਾਹਿਬ ਬਣੇ ਹੋਏ ਨੇਗੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਹੀ। ਅਤੇ ਫਿਰ ਉਹ ਇੱਥੇ ਲੋਹਗੜ੍ਹ ਸਾਹਿਬ ਆਏ, ਲੋਹਗੜ੍ਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉੱਥੇ ਆਏ। ਤਾਂ ਫਿਰ ਉਸ ਤੋਂ ਬਾਅਦ ਉਹ ਦਰਗਾਹੀ ਸ਼ਾਹ ਫਕੀਰ ਜੀ ਨੂੰ ਵੀ ਮਿਲ ਕੇ ਗਏ। ਅਤੇ ਦਰਗਾਹੀ ਸ਼ਾਹ ਫਕੀਰ ਜੀ ਨੇ ਕਿਹਾ ਸੀ ਕਿ ਮੇਰੀ ਉਮਰ ਬਹੁਤ ਵਡੇਰੀ ਹੋ ਗਈ ਅਤੇ ਹੁਣ ਮੇਰੇ ਸਰੀਰ ਨੂੰ ਤੁਸੀਂ ਮੁਕਤੀ ਦਿਓ। ਅਤੇ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਫਕੀਰ ਜੀ, ਹਜੇ ਤੁਹਾਡੇ ਸਰੀਰ ਨੂੰ ਮੁਕਤੀ ਨਹੀਂ, ਹਜੇ ਚਾਲੀ ਦਿਨ ਤੁਸੀਂ ਹੋਰ ਸਿਮਰਨ ਕਰੋ, ਫਿਰ ਤੁਹਾਡੇ ਸਰੀਰ ਨੂੰ ਮੁਕਤੀ ਮਿਲੇਗੀ। ਅਤੇ ਦਰਗਾਹੀ ਸ਼ਾਹ ਫਕੀਰ ਜੀ ਨੇ ਜਦੋਂ ਚਾਲੀ ਦਿਨ ਸਿਮਰਨ ਪੂਜਾ ਕੀਤੀ, ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀਗਾ ਕਿ ਤੁਸੀਂ ਜੋ ਚਾਲੀ ਦਿਨ ਤੁਹਾਡੀ ਸਿਮਰਨ ਪੂਰੇ ਹੁੰਦੇ ਆ ਤਾਂ ਤੁਸੀਂ ਪਰਲੋਕ ਆਪਣਾ ਪਰਲੋਕ ਪਿਆਨਾ ਕਰੋਗੇ ਅਤੇ ਸਵਰਗ ਵਿੱਚ ਹੋਣ ਦਾ ਉਹਨਾਂ ਨੂੰ ਵਰ ਦਿੱਤਾ ਸੀਗਾ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਅਤੇ ਇਸੇ ਜਗ੍ਹਾ ਦੇ ਉੱਤੇ ਹੀ baba banda singh bahadur ji ਨੇ ਸੂਬੇ ਸਰਹੰਦ ਨੂੰ ਚਿੱਠੀ ਲਿਖੀ ਸੀ ਕਿ ਤੂੰ ਜੋ ਜ਼ੁਲਮ ਕੀਤੇ ਨੇ ਅੱਜ ਤੱਕ, ਆਪਣੇ ਉਹਨਾਂ ਜ਼ੁਲਮਾਂ ਨੂੰ ਤੂੰ ਲੈ ਕੇ ਸਾਵਧਾਨ ਹੋ ਜਾ ਅਤੇ ਖਾਲਸਾ ਤੇਰੇ ਤੋਂ ਬਦਲਾ ਲਵੇਗਾ। ਇਸੇ ਕਰਕੇ ਹੀ ਇਹ ਜੋ ਗੁਰਦੁਆਰਾ ਸਾਹਿਬ ਨੇਗੇ nabha sahib, ਇਹ ਚਾਰ ਇਤਿਹਾਸ ਇਹਨਾਂ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਪਹਿਲਾ ਇਤਿਹਾਸ ਕਿ ਗੁਰੂ ਸਾਹਿਬ ਦਾ ਸੀਸ ਇੱਥੇ ਆਇਆ, ਦੂਸਰਾ ਕਿ ਗੁਰੂ ਸਾਹਿਬ ਖੁਦ ਇੱਥੇ ਆਏ, ਤੀਸਰਾ ਦਰਗਾਹੀ ਸ਼ਾਹ ਫਕੀਰ ਜੀ ਦਾ ਅਤੇ ਚੌਥਾ ਬਾਬਾ ਸਿੰਘ baba banda singh bahadur ji ਦਾ ਇਤਿਹਾਸ ਵੀ ਇੱਥੇ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੋਇਆ। ਅਤੇ ਮੈਂ ਜੋ ਇਤਿਹਾਸ ਤੋਂ ਜਾਣੂ ਸੀ ਮੈਂ ਤੁਹਾਨੂੰ ਜ਼ਰੂਰ ਦੱਸਿਆ। ਅਤੇ ਅੱਗੇ ਆਪਾਂ ਕੱਲ੍ਹ ਜੋ ਹੈ ਨਗਰ kirtan ਹੈ, ਆਪਾਂ ਉਸ ਦੇ ਵੀ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ।